ਤਾਲੂਵਾਲੀਆ ਮੇਰੇ ਸਾਥੀ ਵਿੱਕੀ ਵਡੇਰਾ ਜੀ A V ਅਠਾਰਾਂ ਨਿਊਜ਼ ਤੋਂ। A V ਅਠਾਰਾਂ ਦੀ ਟੀਮ ਅੱਜ ਵਾਰਡ ਨੰਬਰ ਦੋ 'ਚ ਪਹੁੰਚੀ ਹੈ, ਜਿੱਥੇ ਕਿ ਬਾਈਪੋਲ ਹੋ ਰਿਹਾ, ਇਲੈਕਸ਼ਨ ਹੋ ਰਿਹਾ, ਜਿਹਨੂੰ ਲੈ ਕੇ ਕਿ ਕੱਲ ਦਾ ਦਿਨ ਹੀ ਵਿੱਚ ਹੈ, ਇੱਕੀ ਤਰੀਕ ਨੂੰ ਜਿਹੜਾ ਇਲੈਕਸ਼ਨ ਆ ਉਹ ਕੰਟੈਸਟ ਹੋਣ ਜਾ ਰਿਹਾ ਹੈ, ਜਿੱਥੇ ਸਾਰੀਆਂ ਹੀ ਪਾਰਟੀਆਂ ਵੱਲੋਂ ਆਪਣਾ ਜਿਹੜਾ ਪੂਰਾ ਦਮਖਮ ਲਗਾਇਆ ਜਾ ਰਿਹਾ ਹੈ। ਉੱਥੇ ਹੀ ਕਾਂਗਰਸ ਆਈ ਦੇ ਜਿਹੜੇ ਉਮੀਦਵਾਰ ਨੇ ਸਤਨਾਮ ਚੌਧਰੀ ਜੀ, ਉਹਨਾਂ ਦੇ ਬਿਹਾਫ ਦੇ ਉੱਤੇ ਸਾਬਕਾ ਕੈਬਨਿਟ ਮੰਤਰੀ ਤੇ ਸਾਡੇ ਖੰਨੇ ਤੋਂ ਵਿਧਾਇਕ ਗੁਰਕੀਰਤ ਸਿੰਘ ਕੋਟਲੀ ਜੀ ਆਪ ਡੋਰ ਟੂ ਡੋਰ ਜਾ ਕੇ ਕਨਵੈਂਸਿੰਗ ਕਰ ਰਹੇ ਨੇ, ਲੋਕਾਂ ਨੂੰ ਕਾਂਗਰਸ ਪਾਰਟੀ ਦੇ ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ ਪੋਲ ਕਰਨ ਲਈ ਕਹਿ ਰਹੇ ਨੇ। ਆਓ ਜਾਣਦੇ ਹਾਂ ਕਿ ਕਿਹੜੇ ਖਾਸ ਜਿਹੜੇ ਇਸ ਵਾਰਡ ਦੇ ਮੁੱਦੇ ਨੇ, ਉਹਨਾਂ ਨੂੰ ਲੈ ਕੇ ਸਤਨਾਮ ਚੌਧਰੀ ਜੀ ਇਸ ਵਾਰੀ ਇਲੈਕਸ਼ਨ ਕੰਟੈਸਟ ਕਰਨ ਜਾ ਰਹੇ ਨੇ। ਸਤਨਾਮ ਜੀ, ਪਹਿਲਾਂ ਤਾਂ welcome ਸਾਡੇ ਚੈਨਲ ਤੇ ਐਂਡ ਬੈਸਟ ਆਫ ਲੱਕ ਜੀ। ਸਰ, ਕਿਹੜੇ ਮੁੱਦੇ ਲੈ ਕੇ ਇਸ ਵਾਰੀ ਜਨਤਾ ਦੀ ਕਚਹਿਰੀ 'ਚ ਜਾ ਰਹੇ ਹੋ?
ਸਾਰਿਆਂ ਤੋਂ ਬ- ਪਹਿਲਾ ਮੁੱਦਾ ਇਹ ਹੈ ਵੀ ਜਿਹੜਾ ਉਰੇ ਪਾਣੀ, ਜਿਹੜੇ ਗੰਦੇ ਪਾਣੀ ਦਾ ਮੁੱਦਾ ਆਪਾਂ ਹੱਲ ਕਰਾਵਾਂਗੇ, ਠੀਕ ਹੈ। ਵਿੱਕੀ ਜਿਹੜੇ ਪਹਿਲਾਂ ਇੱਦੋਂ ਅੱਧੇ ਅੱਧਾ ਵਾਰਡ ਉਨੱਤੀ ਨੰਬਰ 'ਚ ਹੈ, ਉਹਦੇ ਵਿੱਚ ਉਹ ਉਹਦੇ ਮਾਤਾ ਜੀ ਐਮ ਸੀ ਵੀ ਨੇ, ਜਿਹੜੇ ਝਾੜੂ ਝਾੜੂ ਪਾਰਟੀ ਵੱਲੋਂ ਐਮ ਸੀ ਦੇ ਕੈਂਡੀਡੇਟ ਨੇ, ਉਹਨਾਂ ਤੋਂ ਮੁੱਦਾ ਹੱਲ ਨਹੀਂ ਹੋਇਆ। ਪਰ ਅੱਜ ਕੱਲ੍ਹ ਐਮ ਐਲ ਏ ਸਾਹਿਬ ਫਿਰ ਕਹਿ ਗਏ ਵੀ ਇਹ ਮੁੱਦਾ ਅਸੀਂ ਹੱਲ ਕਰਾਂਗੇ। ਪਿਛਲੇ ਤਿੰਨ ਸਾਲਾਂ 'ਚ ਤਾਂ ਹੱਲ ਨਹੀਂ ਹੋਇਆ, ਹੁਣ ਜਦੋਂ ਵੋਟਾਂ ਆ ਗਈਆਂ ਫਿਰ ਕੀ ਫਿਰ ਹੱਲ ਕਰਾਂਗੇ। ਮੈਂ ਇਹ ਵਿਸ਼ਵਾਸ ਦਵਾਉਂਦਾ, ਅਗਰ ਮੈਂ ਇਸ ਮੈਨੂੰ ਇੱਥੋਂ ਆਪ ਉਮੀਦਵਾਰੀ ਦਵਾਓ ਤੇ ਮੈਂ ਇਹ ਮੁੱਦਾ ਐਮ ਐਲ ਏ ਸਾਹਿਬ ਨਾਲ ਮਿਲ ਕੇ ਹੱਲ ਕਰਾਊਂਗਾ ਜੀ।
ਜਿਵੇਂ ਕਿ ਇੱਥੇ ਦੇ ਕੋਈ ਪਾਣੀ ਦੇ ਮੁੱਦੇ ਦੀ ਸਰ ਗੱਲ ਕਰ ਰਹੇ ਨੇ, ਜਿਹਦੇ ਹਿਸਾਬ ਨਾਲ ਬੜੇ ਕੌਨਫੀਡੈਂਟ ਨੇ ਵੀ ਜੇਕਰ ਪਬਲਿਕ ਮੈਂਡੇਟ ਉਹਨਾਂ ਨੂੰ ਆਸ਼ੀਰਵਾਦ ਬਣਾ ਕੇ ਦਿੰਦੀ ਹੈ ਤਾਂ ਉਹ ਇਸ ਚੀਜ਼ ਨੂੰ ਸਥਾਈ ਹੱਲ ਲੱਭਣਗੇ। ਸਾਡੇ ਨਾਲ ਗੁਰਕੀਰਤ ਸਿੰਘ ਕੋਟਲੀ ਸਾਹਿਬ ਵੀ ਖੜੇ ਨੇ, ਉਹਨਾਂ ਤੋਂ ਵੀ ਜਾਣਦੇ ਆ, ਕਿਉਂਕਿ ਜਨਤਕ ਮੁੱਦੇ ਸਾਡੇ ਸ਼ਹਿਰ ਦੀ ਦੋ ਵਾਰ ਨੁਮਾਇੰਦਗੀ ਕਰ ਚੁੱਕੇ ਨੇ, ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ ਕਾਂਗਰਸ ਦੀ ਜਦੋਂ ਵਜ਼ਾਰਤ ਸੀਗੀ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਆਪਾਂ ਦੇਖਿਆ ਵਾ ਜੀ ਕਿ ਬਾਈਪੋਲ ਆਪਣੇ ਆਪ 'ਚ ਬੜਾ ਟਫ ਇਲੈਕਸ਼ਨ ਹੁੰਦਾ ਵਾ ਸਰ, ਤੇ ਇਸ ਟਾਈਮ ਦੇ ਵਿੱਚ ਜਦੋਂ ਸਤਨਾਮ ਚੌਧਰੀ ਜੀ ਜਿਹੜੇ ਕਿ ਸਿਆਸਤ ਦੇ ਲਈ ਇੱਕ ਨਵਾਂ ਚਿਹਰਾ ਨੇ ਜੇਕਰ ਆਪਾਂ ਕਹੀਏ ਖੰਨੇ ਸ਼ਹਿਰ ਦੇ ਲਈ, ਤਾਂ ਸਰ ਤੁਸੀਂ ਇਹਨਾਂ ਦੇ ਬਿਹਾਫ ਦੇ ਉੱਤੇ ਕਿਹੜੇ ਮੁੱਦਿਆਂ ਦੇ ਉੱਤੇ ਹੈ ਜਿਹੜਾ ਪਬਲਿਕ ਨੂੰ ਕਹਿ ਰਹੇ ਹੋ ਕਿ ਇਹਨਾਂ ਨੂੰ ਵੋਟ ਹੈ ਜਿਹੜੀ ਇਹਨਾਂ ਦੀ ਫੇਵਰ 'ਚ ਹੋਵੇ?
ਦੇਖੋ, ਜਿਹੜਾ ਦੋ ਨੰਬਰ ਵਾਰਡ ਆ ਸ਼ਹਿਰ ਦਾ, ਬਹੁਤ ਅਹਿਮ ਵਾਰਡ ਹੈ ਔਰ ਇਹਦੇ 'ਚ ਗੁਰੂ ਨਾਨਕ ਮੁਹੱਲਾ, ਮਾਡਲ ਟਾਊਨ ਹੈ, ਰਹਾਉਣ ਰੋਡ ਹੈ, ਅ, ਹੋਰ ਕਈ ਥਾਂ ਜਿਹੜੇ ਨੇ ਅ, ਜਿਨ੍ਹਾਂ 'ਚ ਆ ਹੁਣ ਜਿਹੜੀ ਤਿੰਨ ਸਾਲ ਤੋਂ ਨਵੀਂ ਸਰਕਾਰ ਬਣੀ ਸੀਗੀ, ਝਾੜੂ ਸਰਕਾਰ ਆਮ ਆਦਮੀ ਪਾਰਟੀ ਦੀ, ਅ, ਉਹਨਾਂ ਤੋਂ ਇੱਕ ਵੀ ਮਸਲਾ ਹੱਲ ਨਹੀਂ ਹੋਇਆ, ਕੋਈ ਕੰਮ ਨਹੀਂ ਹੋਇਆ। ਤਿੰਨ ਸਾਲ ਜਿਹੜੇ ਨੇ ਊਂ ਹੀ ਜਿਵੇਂ ਕਹਿ ਲਈਏ ਵੇਸਟ ਹੋ ਗਏ। ਤੋ ਇਸ ਕਰਕੇ ਅ, ਹੁਣ ਕਿਉਂਕਿ ਮੁੱਦੇ ਬਹੁਤ ਜ਼ਿਆਦਾ ਅ, ਦੁਬਾਰਾ ਬਣ ਚੁੱਕੇ ਨੇ। ਹਾਲਾਂਕਿ ਜਦੋਂ ਤਿੰਨ ਸਾਲ ਤੋਂ ਪਹਿਲਾਂ ਸਾਡੀ ਸਰਕਾਰ ਸੀ, ਅਸੀਂ ਬਹੁਤ ਜ਼ਿਆਦਾ ਕੰਮ ਆਪਣੇ ਖੰਨਾ ਸ਼ਹਿਰ ਦੇ ਵਿੱਚ ਔਰ ਇਹਨਾਂ ਵਾਰਡਾਂ 'ਚ ਕਰਵਾਏ। ਅ, ਸੀਵਰੇਜ ਦੀ ਸਾਡੀ ਸਮੱਸਿਆ ਸੀ, ਉਹ ਹੱਲ ਕੀਤੀ, ਪੀਣ ਵਾਲੇ ਪਾਣੀ ਦਾ ਸਮੱਸਿਆ ਹੱਲ ਕੀਤੀ। ਅੱਜ ਲੇਕਿਨ ਉਹ ਸਾਰਾ ਹੀ ਕੰਮ ਜਿਹੜਾ ਵਾ ਇਹਨਾਂ ਵੱਲੋਂ ਇੱਕ ਪੈਸਾ ਨਾ ਲਾਉਣਾ, ਇਸ ਕਰਕੇ ਉਹ ਜਿਹੜੇ ਕੰਮ ਅੱਜ ਵਾਧੇ ਵਾਧੇ ਬਹੁਤ ਜ਼ਿਆਦਾ ਵੱਧ ਚੁੱਕੇ ਨੇ। ਤਾਂ ਲੋਕਾਂ 'ਚ ਇਸ ਗੱਲ ਦੇ ਲਈ ਨਾਰਾਜ਼ਗੀ ਆ, ਹਾਹਾਕਾਰ ਮਚੀ ਹੋਈ ਆ ਔਰ ਇਹ ਜਿਹੜੇ ਸਰਕਾਰੀ ਨੁਮਾਇੰਦੇ ਨੇ ਝੂਠ ਬੋਲ ਰਹੇ ਨੇ। ਕੋਈ ਸਫਾਈ ਦਾ ਇੱਥੇ ਕਿਤੇ ਵੀ ਕੋਈ ਕੰਮ ਨਹੀਂ ਹੋ ਰਿਹਾ ਔਰ ਇੱਕ ਵੀ ਕੋਈ ਬੁਨਿਆਦੀ ਸਹੂਲਤ ਜਿਹੜੀ ਆ ਉਹ ਲੋਕਾਂ ਨੂੰ ਨਹੀਂ ਮਿਲੀ। ਤੋ ਇਸ ਕਰਕੇ ਅਸੀਂ ਜਿਹੜੇ ਮੁੱਦੇ ਨੇ ਸਾਡੇ ਡਿਵੈਲਪਮੈਂਟ ਦੇ ਨੇ, ਜੋ ਵਾਰਡ ਦੀਆਂ ਸਮੱਸਿਆਵਾਂ ਨੇ ਉਹਨਾਂ ਦੇ ਨੇ, ਔਰ ਸਾਡੇ ਜਿਹੜੇ ਉਮੀਦਵਾਰ ਨੇ ਸਤਨਾਮ ਚੌਧਰੀ, ਉਹ ਭਲੀ ਭਾਂਤ ਜਾਣੂ ਨੇ ਕਿਉਂਕਿ ਇਸ ਵਾਰਡ ਦੇ ਰਹਿਣ ਵਾਲੇ ਨੇ ਔਰ ਰੋਜ਼ ਵਾਰਡ ਵਾਸੀਆਂ ਨਾਲ ਵਿਚਰਦੇ ਨੇ ਔਰ ਸਿਆਸਤ ਦੇ ਵਿੱਚ ਉਹਨਾਂ ਨੂੰ ਕੋਈ ਨਵਾਂ ਤਜਰਬਾ ਨਹੀਂ ਹੈ। ਉਹ ਪੁਰਾਣੇ ਯੂਥ ਕਾਂਗਰਸ ਤੋਂ ਚੱਲੇ ਹੋਏ ਨੇ ਔਰ ਜਿਹੜੀਆਂ ਵੀ ਇੱਥੇ ਇਲੈਕਸ਼ਨਾਂ ਹੋਈਆਂ ਨੇ ਉਹਨਾਂ 'ਚ ਜਿਹੜੇ ਵੀ ਪਾਰਟੀ ਦੇ ਉਮੀਦਵਾਰ ਹੋਏ ਨੇ ਉਹਨਾਂ ਨਾਲ ਰਲ ਕੇ ਉਹਨਾਂ ਨੇ ਕੰਮ ਕੀਤਾ ਹੋਇਆ, ਤਾਂ ਉਹ ਸਾਰੇ ਵਾਰਡ ਨੂੰ ਜਾਣਦੇ ਨੇ ਔਰ ਵਾਰਡ ਦੀਆਂ ਜੋ ਸਮੱਸਿਆਵਾਂ ਨੇ ਉਹਨਾਂ ਤੋਂ ਵੀ ਜਾਣਦੇ ਨੇ। ਸੋ ਦੂਸਰੇ ਜਿਹੜੇ ਲੋਕ ਨੇ ਉਹ ਪਰਖੇ ਹੋਏ ਨੇ, ਕੋਈ ਪਹਿਲਾਂ ਐਮ ਸੀ ਰਿਹਾ, ਕੋਈ ਨਾਲ ਦੇ ਵਾਰਡ 'ਚੋਂ ਐਮ ਸੀ ਹੈ, ਪਰ ਉਹਨਾਂ ਦੀ ਕਾਰਜਕਾਰੀ ਜਿਹੜੀ ਆ ਉਹ ਜ਼ੀਰੋ ਹੈ। ਉਹਨਾਂ ਦਾ ਜੇ ਰਿਪੋਰਟ ਕਾਰਡ ਦੇਖੀਏ ਤਾਂ ਬਿਲਕੁਲ ਨਿਲ ਆ, ਬਿਲਕੁਲ ਜ਼ੀਰੋ ਜਿਹੜਾ ਦਿਖਾਈ ਦਿੰਦਾ। ਤੋ ਸਤਨਾਮ ਚੌਧਰੀ ਇੱਕ ਨਵਾਂ ਉਮੀਦਵਾਰ ਜਿਹੜਾ ਕਿ ਇੱਕ ਤਜਰਬੇ ਨਾਲ ਇਸ ਵਾਰਡ ਦੇ ਕੰਮ ਕਰਵਾਏਗਾ।
ਬਹੁਤ ਵਧੀਆ, ਜਿਵੇਂ ਕਿ ਸਰ ਨੇ ਪੂਰਾ ਕੌਨਫੀਡੈਂਟ ਹੋ ਕੇ ਕਿਹਾ ਵਾ ਕਿ ਜਿਹੜੇ ਸਤਨਾਮ ਚੌਧਰੀ ਜੀ ਨੇ ਅੱਜ ਦੇ ਨਹੀਂ, ਯੂਥ ਕਾਂਗਰਸ ਦੇ ਵੇਲੇ ਦੇ ਜੁੜੇ ਹੋਏ ਨੇ ਤੇ ਕਾਂਗਰਸ ਦੀ ਜਿਹੜੀ ਵਿਕਾਸ ਪੱਖੀ ਨੀਤੀਆਂ ਨੇ, ਜਿਵੇਂ ਕੋਟਲੀ ਸਾਹਿਬ ਨੇ ਕਿਹਾ ਵਾ, ਪਲੱਸ ਸਤਨਾਮ ਚੌਧਰੀ ਜੀ ਇਸ ਵਾਰਡ ਦੇ ਵਸਨੀਕ ਨੇ ਤੇ ਉਹਨਾਂ ਨੂੰ ਇੱਥੇ ਦੀਆਂ ਜੋ ਬੇਸਿਕ ਦਿੱਕਤਾਂ ਨੇ, ਜੋ ਪਰੇਸ਼ਾਨੀਆਂ ਨੇ, ਉਹਦੇ ਬਾਰੇ ਮਾਲੂਮਾਤ ਹੈ। ਤਾਂ ਕਰਕੇ ਆਪਾਂ ਐਂਡ ਦੇ ਵਿੱਚ ਵਾਰਡ ਵਾਸੀਆਂ ਨੂੰ, ਵੋਟਰਸ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ, ਉਹ ਕੋਟਲੀ ਸਾਹਿਬ ਤੋਂ ਪੁੱਛ ਲੈਂਦੇ ਹਾਂ। ਸਰ, ਸਾਡੇ ਚੈਨਲ ਦੇ ਰਾਹੀਂ ਇੱਥੇ ਦੇ ਜਿਹੜੇ ਵੋਟਰਸ ਨੇ ਉਹਨਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਇਹੀ ਕਨਵੇ ਕਰਨਾ ਚਾਹੁੰਦੇ ਆ ਕਿ ਜੋ ਅੱਜ ਖੰਨੇ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਇੱਕ ਪ੍ਰੈਸ਼ਰ ਪੋਲਿਟਿਕਸ ਚੱਲ ਰਹੀ ਹੈ, ਇੱਕ ਦਬਾਅ ਦੀ ਜਿਹੜੀ ਰਾਜਨੀਤੀ ਹੈ, ਇਹਨੂੰ ਅਸੀਂ ਬੰਦ ਕਰਨਾ। ਇਹਨੇ ਕੋਈ ਲੋਕਾਂ ਦਾ ਭਲਾ ਨਹੀਂ ਕਰਨਾ। ਇਹ ਅੱਜ ਲੋਕ ਜਿਹੜੇ ਅੱਜ ਹੁਕਮਰਾਨ ਨੇ, ਜਿਹੜੇ ਰਾਜ ਸੱਤਾ ਵਿੱਚ ਨੇ, ਔਰ ਖਾਸ ਕਰ ਜੇ ਮੈਂ ਖੰਨੇ ਦੀ ਗੱਲ ਕਰਾਂ, ਤਰਨਪ੍ਰੀਤ ਸੌਂਦ ਇੱਥੋਂ ਐਮ ਐਲ ਏ ਹੁਣ ਮੰਤਰੀ ਨੇ, ਤੇ ਉਹਨਾਂ ਦੀ ਜਿਹੜਾ ਇਰਦਾ ਗਿਰਦਾ ਜਿਹੜਾ ਉਹਨਾਂ ਦਾ ਚੁਗਿਰਦਾ ਹੈਗਾ, ਅੱਜ ਉਹ ਲੋਕਾਂ ਨੂੰ ਡਰਾ ਧਮਕਾ ਰਿਹਾ ਔਰ ਸਵਾਏ ਉਹ ਆਪਣਾ ਕੋਈ ਰਿਪੋਰਟ ਕਾਰਡ ਦੱਸਣ ਦੇ, ਸਵਾਏ ਉਹ ਆਪਣੀ ਕੋਈ ਉਪਲਬਧੀ ਦੱਸਣ ਦੇ, ਉਹ ਲੋਕਾਂ ਨੂੰ ਉਹਨਾਂ ਦੇ ਕਾਰੋਬਾਰ ਨੂੰ ਦੇਖਦੇ ਹੋਏ ਉਹਨਾਂ 'ਤੇ ਦਬਾਅ ਬਣਾ ਰਹੇ ਨੇ ਔਰ ਉਹਨਾਂ ਨੂੰ ਧਮਕੀਆਂ ਮਿਲਦੀਆਂ ਨੇ, ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ। ਤੋ ਇਸ ਕਰਕੇ ਇਹ ਜਿਹੜੀ ਅੱਜ ਇਲਜ਼ਾਮਬਾਜ਼ੀ ਦੀ ਰਾਜਨੀਤੀ ਹੈ, ਜਿਹਦੇ ਨਾਲ ਸਾਡੇ ਸ਼ਹਿਰ ਦਾ ਬੜਾ ਨੁਕਸਾਨ ਹੋਇਆ, ਜਿਹਦੇ ਨਾਲ ਕੋਈ ਤਰੱਕੀ ਨਹੀਂ ਹੋਈ, ਜਿਹਦੇ ਨਾਲ ਕੋਈ ਕੰਮ ਨਹੀਂ ਹੋਇਆ, ਤਾਂ ਉਹ ਅਸੀਂ ਬੰਦ ਕਰਨੀ ਆ। ਇਹ ਜਿਹੜਾ ਖੰਨਾ ਸ਼ਹਿਰ ਆ, ਇਹ ਅਮਨ ਪਸੰਦ ਸ਼ਹਿਰ ਆ, ਇਹ ਤਰੱਕੀ ਪਸੰਦ ਸ਼ਹਿਰ ਆ। ਤੋ ਇਸ ਕਰਕੇ ਅਸੀਂ ਆਉਣ ਵਾਲੇ ਸਮੇਂ 'ਚ ਲੋਕਾਂ ਨਾਲ ਖੜ੍ਹੇ ਹੋ ਕੇ ਅਮਨ ਸ਼ਾਂਤੀ ਲਈ ਔਰ ਤਰੱਕੀ ਲਈ ਕੰਮ ਕਰਾਂਗੇ ਖੰਨੇ ਦੇ ਲਈ।
Thank you very much ਜੀ। ਜਿਵੇਂ ਕਿ ਵੋਟਰਸ ਆਰ ਸੁਪਰੀਮ, ਜਿਵੇਂ ਅਸੀਂ ਕਹਿੰਦੇ ਹਾਂ ਕਿ ਵੋਟਰਸ ਦੇ ਹੱਥ ਦੇ ਵਿੱਚ ਹੀ ਸਾਰੀ ਪਾਵਰ ਹੈ। ਜਿਵੇਂ ਕਿ ਤੁਸੀਂ ਕੋਟਲੀ ਸਾਹਿਬ ਦੀ, ਸਤਨਾਮ ਚੌਧਰੀ ਜੀ ਦੀ ਗੱਲ ਸੁਣੀ। ਜੇਕਰ ਤੁਹਾਨੂੰ ਲੱਗਦਾ ਵਾ ਕਿ ਤੁਹਾਡੀਆਂ ਕਸੌਟੀਆਂ ਦੇ ਉੱਤੇ, ਵੋਟਰਸ ਦੀ ਕਸੌਟੀ ਦੇ ਉੱਤੇ ਖਰੇ ਉਤਰਦੇ ਨੇ, ਤਾਂ ਫੈਸਲਾ ਤੁਹਾਡਾ ਵਾ, ਵੋਟ ਤੁਹਾਡੀ ਹੈ। ਅਸੀਂ ਇਹੀ ਬੇਨਤੀ ਕਰਾਂਗੇ ਕਿ ਵੋਟ ਕਾਸਟ ਕਰਨ ਜ਼ਰੂਰ ਜਾਓ, ਵੋਟ ਜਿਹਨੂੰ ਪਾਣੀ ਆ ਉਹ ਤੁਹਾਡੀ ਹੀ ਮਰਜ਼ੀ ਰਹੂਗੀ। Thank you ਜੀ, thank you very much.